ਪੰਜਾਬ ਸ਼ੁਰੂ ਹੋਈਆਂ ਗੱਡੀਆਂ ਦੀਆਂ ਖਬਰਾਂ ਤੋਂ ਬਾਅਦ ਬਹੁਤ ਸਾਰੇ ਸ਼ਰਧਾਲੂ ਇਹਨਾਂ ਗੱਡੀਆਂ ਦੇ ਕਿਰਾਏ ਲਈ ਫੋਨ ਕਰ ਰਹੇ ਸੀ, ਜਾਣਕਾਰੀ ਲੈ ਰਹੇ ਸੀ, ਜਿਸ ਕਰਕੇ ਇਹ ਖਬਰ ਬਣਾਈ ਗਈ ਆ। ਮਾਲਵਾ ਖੇਤਰ ਦੇ ਦਸ ਜ਼ਿਲ੍ਹਿਆਂ ਲਈ ਕੇਂਦਰ ਸਰਕਾਰ ਨੇ ਦਿੱਤੀ ਹੋਈ ਆ ਦੋ ਗੱਡੀਆਂ ਦੀ ਸੌਗਾਤ। ਹਿੰਦੂ ਤੇ ਸਿੱਖ ਸ਼ਰਧਾਲੂਆਂ ਨੂੰ ਇਹਨਾਂ ਗੱਡੀਆਂ ਲਈ ਆਪਣੇ ਗੁਰਧਾਮਾਂ ਤੇ ਜਾਣ ਲਈ ਚੜ੍ਹਿਆ ਹੋਇਆ ਇਹ ਚਾਅ। ਸ਼ੁਰੂ ਹੋਈਆਂ ਇਹਨਾਂ ਗੱਡੀਆਂ ਵਿੱਚ ਤੁਸੀਂ ਸਿਰਫ ਇੱਕ ਸੌ ਚਾਲੀ ਰੁਪਏ ਤੇ ਚਾਰ ਸੌ ਪੰਜਾਹ ਰੁਪਏ ਦੀ ਟਿਕਟ ਲੈ ਕੇ ਕਰ ਸਕਦੇ ਹੋ ਸਫ਼ਰ, ਯਾਨੀ ਹਰਿਦੁਆਰ ਲਈ ਇੱਕ ਸੌ ਚਾਲੀ ਰੁਪਏ ਤੇ ਹਜੂਰ ਸਾਹਿਬ ਲਈ ਚਾਰ ਸੌ ਪੰਜਾਹ ਰੁਪਏ ਦੀ ਟਿਕਟ ਲੈਣੀ ਪੈਂਦੀ ਹੈ। ਇਹਨਾਂ ਦੋਨਾਂ ਗੱਡੀਆਂ ਲਈ ਤੁਸੀਂ ਘਰੇ ਬੈਠੇ ਹੀ ਆਨਲਾਈਨ ਬੁਕਿੰਗ ਵੀ ਕਰ ਸਕਦੇ ਹੋ, ਆਪਣੀ ਸੀਟ ਆ ਪਰਿਵਾਰ ਦੇ ਲਈ ਤੇ ਆਪਣੇ ਲਈ ਬੁੱਕ ਕਰ ਸਕਦੇ ਹੋ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮਾਲਵਾ ਖੇਤਰ ਨਾਲ ਸੰਬੰਧਿਤ ਦਸ ਜ਼ਿਲ੍ਹਿਆਂ ਦੇ ਹਿੰਦੂ ਤੇ ਸਿੱਖ ਸ਼ਰਧਾਲੂਆਂ ਲਈ ਰੇਲਵੇ ਵਿਭਾਗ ਨੇ ਦੋ ਨਵੀਆਂ ਹਫ਼ਤਾਵਾਰੀ ਮੇਲ ਐਕਸਪ੍ਰੈਸ ਗੱਡੀਆਂ ਸ਼ੁਰੂ ਕਰਨ ਦੀ ਸੌਗਾਤ ਦਿੱਤੀ ਹੈ, ਜਿਨ੍ਹਾਂ ਵਿੱਚ ਇੱਕ ਗੱਡੀ ਹਰੇਕ ਸ਼ੁੱਕਰਵਾਰ ਨੂੰ ਹਜੂਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਵਾਸਤੇ ਹੈ ਤੇ ਦੂਜੀ ਗੱਡੀ ਹਰੇਕ ਬੁੱਧਵਾਰ ਹਰਿਦੁਆਰ ਜਾਣ ਵਾਲੇ ਸ਼ਰਧਾਲੂਆਂ ਵਾਸਤੇ ਹੈ। ਦੋਨੇ ਗੱਡੀਆਂ ਪੂਰੀ ਸ਼ਰਧਾ ਤੇ ਜੈਕਾਰਿਆਂ ਦੀ ਗੂੰਜ ਨਾਲ ਪਿਛਲੇ ਹਫ਼ਤੇ ਸ਼ੁਰੂ ਹੋ ਚੁੱਕੀਆਂ ਤੇ ਵੱਖ-ਵੱਖ ਸਟੇਸ਼ਨਾਂ ਤੇ ਇਹਨਾਂ ਦਾ ਫਰੀਦਕੋਟ ਜ਼ਿਲ੍ਹੇ ਦੇ ਤੇ ਪੰਜਾਬ ਦੇ ਬਾਕੀ ਸਟੇਸ਼ਨਾਂ ਤੇ ਕਾਫੀ ਭਰਵਾਂ ਸਵਾਗਤ ਵੀ ਹੋਇਆ ਹੈ। ਇਹਨਾਂ ਖਬਰਾਂ ਤੋਂ ਬਾਅਦ ਸ਼ਰਧਾਲੂਆਂ ਦੇ ਲਗਾਤਾਰ ਫੋਨ ਆ ਰਹੇ ਸੀ ਕਿ ਇਹਨਾਂ ਗੱਡੀਆਂ ਦੇ ਕਿਰਾਏ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇ ਤੇ ਇਸ ਖਬਰ ਦੇ ਵਿੱਚ ਇਹਨਾਂ ਕਿਰਾਇਆਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਹਜੂਰ ਸਾਹਿਬ ਨੂੰ ਜਾਣ ਵਾਲੀ ਗੱਡੀ ਹਰੇਕ ਸ਼ੁੱਕਰਵਾਰ ਨੂੰ ਦੁਪਹਿਰ ਡੇਢ ਵਜੇ ਰੇਲਵੇ ਸਟੇਸ਼ਨ ਫਰੀਦਕੋਟ ਪਹੁੰਚਦੀ ਹੈ ਤੇ ਹਰਿਦੁਆਰ ਜਾਣ ਵਾਲੀ ਗੱਡੀ ਹਰੇਕ ਬੁੱਧਵਾਰ ਰਾਤ ਨੂੰ ਗਿਆਰਾਂ ਵਜੇ ਰੇਲਵੇ ਸਟੇਸ਼ਨ ਤੇ ਪਹੁੰਚਦੀ ਹੈ। ਇਹਨਾਂ ਗੱਡੀਆਂ ਦੇ ਕਿਰਾਏ ਦੀ ਲਿਸਟ ਫਰੀਦਕੋਟ ਸਟੇਸ਼ਨ ਤੋਂ ਹਰਿਦੁਆਰ ਅਤੇ ਹਜੂਰ ਸਾਹਿਬ ਤੱਕ ਬਾਰੇ ਦਿੱਤੀ ਜਾ ਰਹੀ ਹੈ। ਤੁਸੀਂ ਜਿਸ ਸਟੇਸ਼ਨ ਤੋਂ ਇਹ ਖਬਰ ਦੇਖ ਰਹੇ ਹੋ ਉਸ ਦੇ ਹਿਸਾਬ ਨਾਲ ਥੋੜ੍ਹਾ ਬਹੁਤਾ ਵਾਧਾ ਘਾਟਾ ਇਸ ਵਿੱਚ ਐਡ ਕਰ ਸਕਦੇ ਹੋ ਜਾਂ ਇਸ ਕਿਰਾਏ ਵਿੱਚੋਂ ਘਟਾ ਸਕਦੇ ਹੋ, ਕਿਉਂਕਿ ਫਿਰੋਜ਼ਪੁਰ ਤੋਂ ਚੱਲਣ ਵਾਲੀਆਂ ਇਹਨਾਂ ਦੋਨਾਂ ਗੱਡੀਆਂ ਦਾ ਪਹਿਲਾ ਸਟੇ ਫਰੀਦਕੋਟ ਹੀ ਹੁੰਦਾ ਹੈ ਤੇ ਉਸ ਤੋਂ ਬਾਅਦ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਵਿੱਚ ਦੀ ਉਹ ਲੰਘਦੀਆਂ ਆਪਣੇ ਮੁਕਾਮ ਵੱਲ ਨੂੰ ਜਾਂਦੀਆਂ, ਕੋਟਕਪੂਰਾ, ਬਠਿੰਡਾ ਅੱਗੇ ਚਲੀਆਂ ਜਾਂਦੀਆਂ। ਹਜੂਰ ਸਾਹਿਬ ਵਾਲੀ ਰੇਲ ਗੱਡੀ ਸ਼ੁੱਕਰਵਾਰ ਨੂੰ ਸਫ਼ਰ ਸ਼ੁਰੂ ਕਰਕੇ ਪੰਜਾਹ ਘੰਟਿਆਂ ਵਿੱਚ ਪੂਰਾ ਕਰਦੀ ਹੈ ਤੇ ਐਤਵਾਰ ਨੂੰ ਉੱਧਰੋਂ ਵਾਪਸ ਫਿਰੋਜ਼ਪੁਰ ਲਈ ਚੱਲਦੀ ਹੈ ਤੇ ਹਰਿਦੁਆਰ ਵਾਲੀ ਗੱਡੀ ਬੁੱਧਵਾਰ ਨੂੰ ਚੱਲ ਕੇ ਦਸ ਘੰਟਿਆਂ ਵਿੱਚ ਆਪਣਾ ਸਫ਼ਰ ਮੁਕਾ ਕੇ ਵੀਰਵਾਰ ਨੂੰ ਉੱਧਰੋਂ ਵਾਪਸ ਚੱਲਦੀ ਹੈ। ਰੇਲਵੇ ਸਟੇਸ਼ਨ ਫਰੀਦਕੋਟ ਦੀਆਂ ਟਿਕਟ ਖਿੜਕੀਆਂ ਤੋਂ ਜਿਹੜੀ ਜਾਣਕਾਰੀ ਮਿਲੀ ਆ ਉਸ ਅਨੁਸਾਰ ਤੁਸੀਂ ਅਗਰ ਮੌਕੇ 'ਤੇ ਜਾ ਕੇ ਟਿਕਟ ਲੈਣੀ ਆ, ਸਫ਼ਰ 'ਤੇ ਜਾਣਾ ਚਾਹੁੰਦੇ ਹੋ ਤੇ ਉੱਥੇ ਰੇਲਵੇ ਸਟੇਸ਼ਨ 'ਤੇ ਪਹੁੰਚ ਕੇ ਟਿਕਟ ਖਿੜਕੀ ਤੋਂ ਟਿਕਟ ਲੈਣੀ ਆ ਤਾਂ ਕਿਰਾਇਆ ਉਹਦਾ ਹਰਿਦੁਆਰ ਲਈ ਸਿਰਫ ਇੱਕ ਸੌ ਚਾਲੀ ਰੁਪਏ ਆ, ਜਦੋਂ ਕਿ ਹਜੂਰ ਸਾਹਿਬ ਲਈ ਸਿਰਫ ਚਾਰ ਸੌ ਪੰਜਾਹ ਰੁਪਏ ਦੀ ਟਿਕਟ ਲੈਣੀ ਪੈਂਦੀ ਹੈ ਤੁਹਾਨੂੰ।
ਪਰ ਜੇ ਤੁਸੀਂ ਘਰੋਂ ਬੈਠੇ ਆਪਣੇ ਸਫ਼ਰ ਨੂੰ ਸੁਖਾਲਾ ਕਰਨ ਦੇ ਲਈ ਪਹਿਲਾਂ ਟਿਕਟਾਂ ਬੁੱਕ ਕਰਵਾਉਂਦੇ ਹੋ ਤਾਂ ਫਿਰ ਉਸ ਲਈ ਕੁਝ ਕਿਰਾਇਆ ਵੱਧ ਲੱਗਦਾ, ਕਿਉਂਕਿ ਚਾਰ ਕੈਟਾਗਰੀਆਂ ਦੇ ਵਿੱਚ ਕਿਰਾਇਆ, ਇੱਕ ਸਲੀਪਰ ਆ, ਜਨਰਲ ਆ ਤੇ ਦੋ ਏਸੀ ਦੇ ਕਿਰਾਏ ਆ। ਤੇ ਇਸ ਵਿੱਚ ਅੱਗੇ ਏਸੀ ਦੇ ਵੀ ਫਿਰ ਤਿੰਨ ਤਰ੍ਹਾਂ ਦੇ ਕਿਰਾਏ ਆ, ਜਿਹਦੇ ਵਿੱਚ ਏਸੀ ਟੂ, ਏਸੀ ਥ੍ਰੀ ਤੇ ਏਸੀ ਥ੍ਰੀ ਈ ਇਹ ਸ਼ਾਮਲ ਆ। ਹਰਿਦੁਆਰ ਲਈ ਜਾਣ ਵਾਲੀ ਜਿਹੜੀ ਗੱਡੀ ਆ, ਉਸ ਦਾ ਜਿਹੜਾ ਕਿਰਾਇਆ ਸਲੀਪਰ ਦਾ ਹੈ ਉਹ ਦੋ ਸੌ ਪਚਵੰਜਾ ਰੁਪਏ ਆ। ਏਸੀ ਟੂ ਦਾ ਕਿਰਾਇਆ, ਏਸੀ ਦੋ ਦਾ ਕਿਰਾਇਆ ਜਿਹੜਾ ਉਹ ਨੌ ਸੌ ਪਚਾਸੀ ਰੁਪਏ ਆ ਤੇ ਏਸੀ ਥ੍ਰੀ ਦਾ ਕਿਰਾਇਆ ਛੇ ਸੌ ਪਚਾਨਵੇਂ ਰੁਪਏ ਆ। ਜਦੋਂ ਕਿ ਹਜੂਰ ਸਾਹਿਬ ਲਈ ਜਾਣ ਵਾਲੀ ਗੱਡੀ ਦਾ ਸਲੀਪਰ ਦਾ ਕਿਰਾਇਆ ਜਿਹੜਾ ਉਹ ਸੱਤ ਸੌ ਪਚਵੰਜਾ ਰੁਪਏ ਆ, ਏਸੀ ਟੂ ਦਾ ਕਿਰਾਇਆ ਉਨੱਤੀ ਸੌ ਪੰਦਰਾਂ ਰੁਪਏ ਆ, ਯਾਨੀ ਦੋ ਹਜ਼ਾਰ ਨੌ ਸੌ ਪੰਦਰਾਂ ਰੁਪਏ ਆ, ਏਸੀ ਥ੍ਰੀ ਦਾ ਕਿਰਾਇਆ ਦੋ ਹਜ਼ਾਰ ਪੰਜ ਰੁਪਏ ਆ ਤੇ ਏਸੀ ਥ੍ਰੀ ਈ ਸ਼੍ਰੇਣੀ ਹੈ ਇਹਦੇ ਵਿੱਚ ਉਸ ਦਾ ਕਿਰਾਇਆ ਅਠਾਰਾਂ ਸੌ ਨੱਬੇ ਰੁਪਏ, ਯਾਨੀ ਇੱਕ ਹਜ਼ਾਰ ਅੱਠ ਸੌ ਨੱਬੇ ਰੁਪਏ ਰੱਖਿਆ ਗਿਆ ਹੈ। ਸ਼ੁਰੂ ਹੋਈਆਂ ਗੱਡੀਆਂ।